ਦੱਸ ਦਈਏ ਕਿ ਸਾਹਮਣੇ ਪੁਲ ਬਣ ਰਿਹਾ ਹੈ, ਜੋ ਫਲਾਈਓਵਰ ਹੈ, ਓਵਰ ਬ੍ਰਿਜ ਹੈ, ਜੋ ਰੇਲਵੇ ਦਾ ਹੈ, ਔਰ ਇਸ ਤਰਫ ਤੋਂ ਪੂਰਾ ਕੰਪਲੀਟ ਹੈ ਔਰ ਇੱਕ ਤਰਫ ਜੋ ਇੱਟਾਂ ਵਾਂ, ਜੋ ਟਾਈਲਾਂ ਲੱਗਦੀਆਂ ਆ ਰਹੀਆਂ ਨੇ, ਰੋਡ ਚੌੜਾ ਹੁੰਦਾ ਆ ਰਿਹਾ ਹੈ। ਔਰ ਕਿਹੜੀ ਕਿਹੜੀ ਦੁਕਾਨਦਾਰੀ ਇਸ ਦੇ ਵਿੱਚ ਪੂਰਾ ਫਾਇਦਾ ਲਏਗੀ ਇਸ ਪੁਲ ਦਾ, ਇਸ ਚੌੜਾਈ ਦਾ? ਔਰ ਦੱਸ ਦਈਏ ਕਿ ਆ ਜੋ ਇੱਟਾਂ ਦੇ ਢੇਰ ਲੱਗੇ ਨੇ, ਇੱਕ ਤਰਫ ਤਾਂ ਏਟੀਐਮ ਹੈ, ਆਮ ਗੱਡੀਆਂ ਖੜੀਆਂ ਹੁੰਦੀਆਂ, ਔਰ ਦੂਸਰੀ ਤਰਫ ਮੋਟਰਸਾਈਕਲ ਸਕੂਟਰਾਂ ਦੀ ਜੋ ਸਪੀਡ ਹੈ ਉਹ ਚੈੱਕ ਕੀਤੀ ਜਾਵੇ ਕਿ ਏਟੀਐਮ ਵਿੱਚ ਆਉਣ ਵਾਲੇ ਲੋਕ ਆਪਣੀਆਂ ਗੱਡੀਆਂ ਖੜੀਆਂ ਕਰ ਦਿੰਦੇ ਆ ਔਰ ਦੂਸਰੀ ਤਰਫ ਸੰਬੰਧਿਤ ਮਹਿਕਮੇ ਨੇ ਢੇਰ ਲਗਾਏ ਹੋਏ ਆ ਰੋਡ ਦੇ ਵਿੱਚ। ਜੇ ਕੋਈ ਹਾਦਸਾ ਵਾਪਰ ਗਿਆ ਤਾਂ ਕੌਣ ਜ਼ਿੰਮੇਵਾਰ ਹੋਵੇਗਾ? ਆ ਗੱਡੀਆਂ ਲੰਘ ਰਹੀਆਂ, ਜੇ ਇੱਕ ਗੱਡੀ ਅੱਗੋਂ ਆ ਜਾਂਦੀ ਹੈ ਤਾਂ ਲੰਘਣਾ ਰਸਤਾ ਬੰਦ ਹੋ ਸਕਦਾ ਹੈ। ਔਰ ਦੱਸ ਦਈਏ ਕਿ ਜੇ ਕੋਈ ਇਸ ਦੇ ਨਾਲ ਹਾਦਸਾ ਵਾਪਰ ਜਾਂਦਾ ਹੈ ਤਾਂ ਜ਼ਿੰਮੇਵਾਰ ਕੌਣ ਹੋਵੇਗਾ? ਕਿਹੜਾ ਮਹਿਕਮਾ ਜ਼ਿੰਮੇਵਾਰ ਹੋ ਗਿਆ? ਕਿਹੜਾ ਐਸਡੀਓ ਜ਼ਿੰਮੇਵਾਰ ਹੋਵੇਗਾ? ਔਰ ਕਿਹੜਾ ਇਸ ਦਾ ਮੈਨੇਜਰ ਹੈ ਜਿਸ ਨੇ ਇਸ ਦੀ ਕਾਰਵਾਈ ਲਈ ਹੈ ਪੂਰੀ ਕਿ ਮੈਂ ਇਹ ਰੋਡ ਜਿਹੜਾ ਪ੍ਰੋਪਰ ਚੌੜਾ ਕਰਾਂਗਾ? ਔਰ ਕਿਉਂ ਨਹੀਂ ਇਹ ਟਾਈਮ ਨਾਲ ਇਸ ਨੂੰ ਚੁੱਕਿਆ ਜਾ ਰਿਹਾ? ਕਿਹੜੀ ਗੱਲੋਂ ਇਸ ਨੂੰ ਰੋਡ ਦੇ ਸੈਂਟਰ 'ਚ ਲਗਾਇਆ ਗਿਆ? ਅਗਰ ਜੇ ਲਗਾਉਣਾ ਹੀ ਸੀ, ਰੋਡ ਦੇ ਕਿਨਾਰੇ ਬਣਨੇ ਆ, ਤਾਂ ਇਸ ਨੂੰ ਥੋੜਾ ਸਾਈਡ ਤੇ ਵੀ ਰੱਖਿਆ ਜਾ ਸਕਦਾ ਹੈ, ਥੋੜਾ ਥੋੜਾ ਕਰਕੇ ਵੀ ਲਿਆਇਆ ਜਾ ਸਕਦਾ ਹੈ। ਜ਼ਰੂਰੀ ਆ ਕਿ ਇੱਕ ਬਲੀ ਪਹਿਲੇ ਪੁਲ ਤੇ ਲੱਗ ਗਈ ਆ, ਗੁਸਤਾਖੀ ਮਾਫ ਕਰਨਾ ਕਿ ਕਈ ਵਾਰ ਅਸੀਂ ਬਲੀ ਨਹੀਂ ਕਹਿ ਸਕਦੇ। ਪਹਿਲਾਂ ਵੀ ਇੱਕ ਹਾਦਸਾ ਪੁਲ ਤੋਂ ਵਾਪਰਿਆ, ਇਹਨਾਂ ਕਾਰਨਾਂ ਕਰਕੇ ਇਹ ਦੂਸਰਾ ਹਾਦਸਾ ਨਾ ਵਾਪਰ ਜਾਵੇ ਕਿ ਜੇ ਕੋਈ ਹਾਦਸਾ ਵਾਪਰ ਜਾਵੇ, ਇਸ ਤਰ੍ਹਾਂ ਬਲੀ ਲੱਗੇ ਤਾਂ ਫੇਰ ਹੀ ਰੋਡ ਚੌੜਾ ਹੋਣਾ। ਆ ਜੋ ਇੱਟਾਂ ਦੇ ਢੇਰ ਲੱਗੇ ਆ, ਇਹ ਕਿਉਂ ਨਹੀਂ ਚੁੱਕੇ ਜਾ ਰਹੇ? ਕਿਉਂ ਸਾਈਡ ਤੇ ਨਹੀਂ ਕੀਤੇ ਜਾ ਰਹੇ? ਇਹ ਲਗਭਗ ਸਿਰਫ ਪੰਜਾਹ ਮੀਟਰ ਦਾ ਟੋਟਾ ਹੈ ਜਿਸ ਦੇ ਵਿੱਚ ਇਸ ਨੂੰ ਭਰਨਾ ਹੈ, ਔਰ ਪੰਜਾਹ ਮੀਟਰ ਦੇ ਟੋਟੇ ਵਾਸਤੇ ਦਸ ਦਿਨ ਤੋਂ ਢੇਰ ਲੱਗੇ ਹੋਏ ਨੇ। ਔਰ ਅਕਸਰ ਹੀ ਅਸੀਂ ਜਦੋਂ ਲੰਘਦੇ ਹਾਂ ਤਾਂ ਵੇਖਦੇ ਹਾਂ ਕਿ ਸੰਬੰਧਿਤ ਮਹਿਕਮੇ ਦੇ ਜੋ ਕਰਮਚਾਰੀ ਹੈ ਉਹ ਕਿਉਂ ਢਿੱਲ ਵਰਤ ਰਹੇ ਆ, ਕਿਉਂ ਇਸ ਨੂੰ ਸਾਈਡ ਤੇ ਨਹੀਂ ਕੀਤਾ ਜਾ ਰਿਹਾ, ਕਿਉਂ ਹਾਦਸੇ ਨੂੰ ਸੱਦਾ ਦਿੱਤਾ ਜਾ ਰਿਹਾ। ਅਕਸਰ ਹੀ ਤੁਸੀਂ ਦੀਨਾਨਗਰ ਵਿੱਚ ਵੇਖਦੇ ਹੋ ਕਿ ਕੋਈ ਨਾ ਕੋਈ ਇਹੋ ਜਿਹੀ ਘਟਨਾ ਵਾਪਰਦੀ ਰਹਿੰਦੀ ਹੈ। ਕਦੇ ਕੋਈ ਰੁੱਖ ਪੁਰਾਣਾ ਹੈ, ਉਹ ਮਹਿਕਮਾ ਨਹੀਂ ਵੱਢਦਾ, ਉਸ ਦੇ ਵਿੱਚ ਵੱਜ ਕੇ ਕੋਈ ਮਰ ਜਾਂਦਾ ਹੈ। ਜੇ ਕੋਈ ਇਹੋ ਜਿਹੀ ਘਟਨਾ ਹੋਰ ਹੋ ਗਈ ਤਾਂ ਫਿਰ ਕੀ ਹੋਵੇਗਾ? ਲੇਕਿਨ ਕੀ ਆ ਕਿ ਜਿਹਨਾਂ ਪਰਿਵਾਰਾਂ ਦੇ ਜੀ ਇਸ ਨਾਲ ਵੱਜਦੇ ਆ, ਘਾਟੇ ਉਹਨਾਂ ਨੂੰ ਪੈਂਦੇ ਆ, ਨੁਕਸਾਨ ਉਹਨਾਂ ਦੇ ਹੁੰਦੇ ਆ। ਲੇਕਿਨ ਆ ਜੋ ਆ ਜੋ ਢੇਰ ਹੈ, ਇਸ ਨੂੰ ਕਦੋਂ ਚੱਕਿਆ ਜਾਵੇਗਾ? ਤੁਸੀਂ ਵੇਖ ਸਕਦੇ ਹੋ ਕਿ ਰੋਡ ਦੇ ਸੈਂਟਰ ਵਿੱਚ ਔਰ ਮੋਟਰਸਾਈਕਲ ਚਲਾਉਣ ਵਾਲੇ ਵੀ ਤੇਜ਼ ਆਉਂਦੇ ਆ, ਹੋਰ ਗੱਡੀਆਂ ਵੀ ਆਉਂਦੀਆਂ, ਉਹਨਾਂ ਵਾਸਤੇ ਤਾਂ ਪਰੇਸ਼ਾਨੀ ਹੈ। ਔਰ ਸਾਹਮਣੇ ਦੱਸ ਦਈਏ ਕਿ ਏਟੀਐਮ ਹੈ, ਏਟੀਐਮ ਕਰਕੇ ਗੱਡੀਆਂ ਖੜੀਆਂ ਔਰ ਦੋਨੋਂ ਤਰਫ ਜਗ੍ਹਾ ਘਟ ਜਾਂਦੀ ਹੈ। ਜੇ ਜਗ੍ਹਾ ਘਟ ਗਈ ਆ ਤਾਂ ਨੇਚਰਲੀ ਆ ਕਿ ਇਸ ਦੇ ਵਿੱਚ ਕੋਈ ਨਾ ਕੋਈ ਟਕਰਾਏਗਾ ਤਾਂ ਫਿਰ ਹਾਦਸਾ ਹੋਵੇਗਾ, ਫਿਰ ਦੀਨਾਨਗਰ ਸੁਰਖੀਆਂ 'ਚ ਆਵੇਗਾ। ਜੇ ਸੁਰਖੀਆਂ ਵਿੱਚ ਹੀ ਆਉਣਾ ਤਾਂ ਚੰਗੇ ਕੰਮ ਕਰਕੇ ਆਓ, ਇਹੋ ਜਿਹੀਆਂ ਘਟਨਾਵਾਂ ਕਰਕੇ ਸੁਰਖੀਆਂ ਵਿੱਚ ਆਉਣਾ ਦੀਨਾਨਗਰ ਦੀ ਬੜੀ ਵੱਡੀ ਗੱਲ ਹੈ ਕਿ ਦੀਨਾਨਗਰ ਇਹਨਾਂ ਘਟਨਾਵਾਂ ਕਰਕੇ ਹੀ ਸੁਰਖੀਆਂ 'ਚ ਰਹਿੰਦਾ ਹੈ।
ਦੀਨਾਨਗਰ ਜਿਹੜਾ ਉਹ ਚੰਗੇ ਕੰਮ ਕਰਕੇ ਸੁਰਖੀਆਂ 'ਚ ਆਵੇ ਤਾਂ ਅਸੀਂ ਵੀ ਸ਼ਲਾਘਾ ਕਰਾਂਗੇ ਕਿ ਦੀਨਾਨਗਰ ਵਧੀਆ ਕੰਮ ਕਰ ਰਿਹਾ। ਪਹਿਲੇ ਤਾਂ ਦੱਸ ਦਈਏ, ਅਵੰਖਾ ਪਿੰਡ ਪੈਂਦਾ ਹੈ, ਜਿੱਥੇ ਚਾਰ ਵਜੇ ਤੋਂ ਲੈ ਕੇ ਸਿਆਸਤ ਸ਼ੁਰੂ ਹੋ ਜਾਂਦੀ ਆ। ਅਵੰਖਾ ਬਹੁਤ ਪੜ੍ਹਿਆ ਲਿਖਿਆ, ਇੱਕ ਮਿੰਨੀ ਜਿਹੜੀ ਆ ਰਾਜਧਾਨੀ ਆ ਦੀਨਾਨਗਰ ਦੀ। ਔਰ ਦੱਸ ਦਈਏ ਕਿ ਇਹ ਹਾਲਾਤ ਕੀ ਆ ਕਿ ਰੋਡ ਦੇ ਵਿੱਚ ਦਸ ਦਿਨ ਤੋਂ ਚੱਕੇ ਲਗਾਏ ਹੋਏ ਨੇ। ਜੇ ਗੱਲ ਕਰੀਏ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਥੋੜਾ ਨਜ਼ਦੀਕ ਆਇਆ ਜਾਵੇ, ਕਿ ਆ ਚਾਲੀ ਇੱਟਾਂ ਨੇ, ਚਾਲੀ ਵੀ ਨਹੀਂ, ਤੀਹ ਹੋਣਗੀਆਂ। ਇਹ ਤੀਹ ਇੱਟਾਂ ਦਾ ਢੇਰ ਜਿਹੜਾ ਵਾ ਰੋਡ ਦੇ ਸੈਂਟਰ 'ਚ ਲਗਾਇਆ। ਤੇ ਜਾਂ ਤੁਸੀਂ ਜੇ ਪੁਲ ਬੰਦ ਕੀਤਾ ਤਾਂ ਵੀ ਬੰਦ ਕਰ ਦਿਓ, ਇਹ ਬੰਦ ਕਰ ਦਿਓ, ਫਿਰ ਲੋਕਾਂ ਦਾ ਲਾਂਘਾ ਜਿਹੜਾ ਉਹ ਬੰਦ ਕਰੋ। ਇਹ ਥੋੜਾ ਕਿ ਲੋਕ ਵੀ ਲੰਘਣ ਤੇ ਮਰਨ ਵੀ ਲੋਕ। ਇਹਨਾਂ ਦਾ ਕੋਈ ਮਤਲਬ ਨਹੀਂ ਹੈ ਕਿ ਇਹਨਾਂ ਨੂੰ ਰੋਡ ਦੇ ਵਿੱਚ ਲਗਾ ਕੇ ਤੇ ਆਪਣੀਆਂ ਤਨਖਾਹਾਂ ਜਿਹੜੀਆਂ ਟਾਈਮ ਨਾਲ ਲਈਆਂ ਜਾ ਰਹੀਆਂ। ਔਰ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਇਹੋ ਜਿਹੀਆਂ ਖਬਰਾਂ ਜਿਹੜੀਆਂ, ਇਹੋ ਜਿਹੀਆਂ ਖਬਰਾਂ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤਾਂ ਜੋ ਸੁੱਤੀਆਂ ਸਰਕਾਰਾਂ, ਸੁੱਤੇ ਮਹਿਕਮੇ ਜਿਹੜੇ ਆ ਉਹ ਜਾਗ ਜਾਣ ਔਰ ਇਹਦੇ ਵੱਲ ਵੇਖਣ ਵੀ ਅਸੀਂ ਗਲਤੀ ਕਿਹੜੀ ਕਰ ਰਹੇ ਹਾਂ ਔਰ ਇਹ ਕੰਮ ਕਿਹੜਾ ਚੰਗਾ ਹੈ, ਸ਼ਲਾਘਾ ਬਣਦੀ ਆ ਜਾਂ ਨਹੀਂ ਬਣਦੀ। ਕਮੈਂਟ ਕਰਕੇ ਦੱਸੋ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।